ਪੁਲਿਸ ਵੱਲੋਂ ਸਪੈਸ਼ਲ ਨਾਕੇਬੰਦੀ ਕਰਕੇ ਦੋ ਲੋਕਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਕੋਲੋਂ 19.27 ਗ੍ਰਾਮ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਠਾਨਕੋਟ ਵਿਖੇ ਈਸਾ ਨਗਰ ਦੇ ਰਹਿਣ ਵਾਲੇ ਪਿਓ ਪੁੱਤ ਵੱਡੇ ਪੱਧਰ ਤੇ ਹੈਰੋਇਨ ਵੇਚਣ ਦਾ ਕੰਮ ਕਰ ਰਹੇ ਨੇ ਤੇ ਅੱਜ ਵੀ ਉਹ ਹੈਰੋਇਨ ਲੈ ਕੇ ਆ ਰਹੇ ਸਨ। ਉਹਨਾਂ ਕਿਹਾ ਹੈ ਕਿ ਸੂਚਨਾ ਦੇ ਆਧਾਰ ਤੇ ਉਹਨਾਂ ਵੱਲੋਂ ਛਾਪੇਮਾਰੀ ਕੀਤੀ ਗਈ ਤੇ ਦੋਵਾਂ ਪਿਓ ਪੁੱਤਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੱਸਿਆ ਕਿ ਤਲਾਸ਼ੀ ਲੈਣ ਤੇ ਇਹਨਾਂ ਕੋਲੋਂ 19.27 ਗ੍ਰਾਮ ਹੈਰੋਇਨ ਮਿਲੀ ਹੈ ਅਤੇ ਹੁਣ ਮਾਮਲਾ ਦਰਜ ਕਰ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਅੱਗੇ ਦੀ ਕਾਰਵਾਈ ਜਾਰੀ ਹੈ।
1/5 ਆਪਣੇ 25 ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਰਿਤਕ ਮਲਕ ਅਤੇ ਸੁਨੀਲ ਗੱਬਰ ਦੋਨੇ ਈਸ਼ਾ ਨਗਰ ਦੇ ਰਹਿਣ ਵਾਲੇ ਪਿਓ ਪੁੱਤ ਹੈਗੇ ਆ ਤੇ ਇਹ ਆਪਣੇ ਨਾ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਮਾਲ ਜਿਹੜਾ ਹੀਰੋਇਨ ਦੀ ਜਿਹੜੀ ਵੇਚ ਲੋਕਾਂ ਨੂੰ ਵੇਚਦੇ ਆ ਤੇ ਇਹਦੇ ਸੰਬੰਧ ਵਿੱਚ ਜਿਹੜੀ ਆ ਸੋਰਸ ਲਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਵਾ। ਇਹਨਾਂ ਕੋਲੋਂ 19.27 ਗ੍ਰਾਮ ਜਿਹੜੀ ਆ ਉਹ ਹੀਰੋਇਨ ਬਰਾਮਦ ਹੋਈ ਆ। ਇਹਨਾਂ ਨੂੰ ਗ੍ਰਿਫਤਾਰ ਕਰਕੇ ਕੱਲ ਪੇਸ਼ ਅਦਾਲਤ ਕੀਤਾ ਸੀ, ਇੱਕ ਦਿਨ ਦਾ ਰਿਮਾਂਡ ਲਿਆ ਵਾ ਤੇ ਅੱਗੇ ਦੀ ਤਫਤੀਸ਼ ਜਾਰੀ ਹੈ, ਹੋਰ ਜਾਰੀ ਹੈਗੀ ਆ। ਤੇ ਮੇਰੀ ਲੋਕਾਂ ਨੂੰ ਇਹੋ ਹੀ ਹੈਗੀ ਆਪਣੇ ਰਿਕੁਐਸਟ ਹੈਗੀ ਆ ਵੀ ਜਿਹੜਾ ਵੀ ਕੋਈ ਵੇਚਦਾ ਵਾ, ਜਿੱਦਾਂ ਮਰਜ਼ੀ ਕਰਦਾ, ਕੋਈ ਕਿਸੇ ਕਿਸਮ ਦਾ ਨਸ਼ੇ ਦਾ ਕੰਮ ਕਰਦਾ, ਕੋਈ ਹੋਰ ਮਾੜਾ ਕੰਮ ਕਰਦਾ, ਤੇ ਉਹ ਜਿਹੜੇ ਆ ਇਨਫੋਰਮੇਸ਼ਨ ਜਿਹੜੀ ਆ ਵਧੀਆ ਫੋਨ ਤੇ ਵਧੀਆ ਮੈਨੂੰ ਪਰਸਨਲ ਮਿਲ ਕੇ ਵੀ ਦੱਸ ਸਕਦੇ ਆ।